ਜ਼ਿਲ੍ਹਾ ਮੋਹਾਲੀ ਦੇ ਕਸਬਾ ਬਲੌਂਗੀ, ਜਿੱਥੇ ਬੀਤੇ ਦਿਨੀ ਇੱਕ ਔਰਤ ਦਾ ਇੱਕ ਮੋਟਰਸਾਈਕਲ ਸਵਾਰ ਵੱਲੋਂ ਪਰਸ ਖੋਹ ਲਿਆ ਸੀ, ਜਿਸ ਵਿੱਚ ਨਕਦੀ ਸੀ ਤੇ ਹੋਰ ਸਮਾਨ ਵੀ ਸੀ, ਜਿਸ ਦਾ ਸਾਰਾ ਮਾਮਲਾ CCTV 'ਚ ਕੈਦ ਹੋ ਗਿਆ। ਸੂਚਨਾ ਮਿਲਣ ਤੇ ਪੁਲਿਸ ਨੇ ਨਾਕੇਬੰਦੀ ਕਰ ਦਿੱਤੀ ਗਈ। CCTV 'ਚ ਮੋਟਰਸਾਈਕਲ ਦਾ ਨੰਬਰ ਵੀ ਆ ਗਿਆ। ਸਨੈਚਰ ਦੀ ਪੂਰੀ ਤਸਵੀਰ ਵਿੱਚ ਸਾਹਮਣੇ ਆ ਗਈ। ਨਾਕੇ ਦੌਰਾਨ ਪੁਲਿਸ ਨੇ ਉਸ ਸਨੈਚਰ ਨੂੰ ਕਾਬੂ ਕਰ ਲਿਆ ਗਿਆ, ਜਿਸ ਤੋਂ ਸਾਰਾ ਸਮਾਨ ਵੀ ਬਰਾਮਦ ਕਰ ਲਿਆ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ SHO Balongi ਕੀ ਜਾਣਕਾਰੀ ਦੇ ਰਹੇ ਹਨ ਤੇ CCTV ਦੀਆਂ ਫੋਟੋਆਂ ਤੁਹਾਨੂੰ ਦਿਖਾਉਂਦੇ ਹਾਂ।
ਅੱਜ ਇੱਕ ਰਿਸ਼ੂ ਨਾਮ ਦੀ ਔਰਤ ਆਪਣੇ ਕੰਮ ਤੇ ਜਾ ਰਹੀ ਸੀ। ਉਹਨੇ ਆਟੋ ਫੜਨਾ ਸੀਗਾ। ਜਦੋਂ ਉਹ ਮੁੰਡੀ ਖਰੜ ਪੈਟਰੋਲ ਪੰਪ ਦੇ ਕੋਲ ਪਹੁੰਚਦੀ ਆ ਤੇ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਨੇ ਝਪਟ ਕੇ ਉਹਦਾ ਪਰਸ ਛੀਨ ਲਿਆ, ਜਿਹਦੇ ਵਿੱਚ ਉਹਦੇ ਕੈਸ਼ ਪੈਸੇ ਵਗੈਰਾ ਤੇ ਸੀਗੇ ਤੇ ਉਹਦੇ ਡਿੱਗ ਕੇ ਉੱਥੇ ਸੱਟ ਵੀ ਲੱਗ ਜਾਂਦੀ ਹੈ। ਉਹਨੇ ਕੰਪਲੇਂਟ ਕੀਤੀ ਸੀ, ਜਿਸ ਦੀ ਕੰਪਲੇਂਟ ਦੇ ਆਧਾਰ ਤੇ FIR number 69 under section 379B IPC ਦੇ ਤਹਿਤ ਦਰਜ ਰਜਿਸਟਰ ਕੀਤਾ ਗਿਆ, ਜਿਸ ਦੇ ਤਹਿਤ ਹੀ ਅਸੀਂ ਛੇ ਮਾਰਗੀ ਚੌਕ ਤੇ ਨਾਕਾ ਲਾਇਆ ਹੋਇਆ ਸੀਗਾ ਤੇ ਉੱਥੋਂ ਅਸੀਂ ਇਸ ਬੰਦੇ ਨੂੰ ਰਾਉਂਡ ਅਪ ਕੀਤਾ ਤੇ ਫਰਦਰ ਇਹਦੀ ਇਨਵੈਸਟੀਗੇਸ਼ਨ ਜਾਰੀ ਹੈ। ਫਿਲਹਾਲ ਤਾਂ ਜਿਹੜਾ ਉਹਦੇ ਕੋਲੋਂ ਪਰਸ ਇਹਨੇ ਖੋਇਆ ਸੀਗਾ, ਉਹ ਸਾਨੂੰ ਮਿਲ ਗਿਆ।
ਅਤੇ ਹੋਰ ਸਰ, ਜਿਹੜੇ ਮੋਟਰਸਾਈਕਲ ਜਿਹਦੇ 'ਤੇ ਜਾ ਰਿਹਾ ਸੀ, ਇਹਦਾ ਆਪਣਾ ਹੀ ਹੈ ਕਿ ਇਹ ਵੀ ਚੋਰੀ ਦਾ ਜੀ?
ਇਹ ਦੌਰਾਨੇ ਤਫਤੀਸ਼ ਹੁਣ ਫਰਦਰ ਕੀ ਸਾਹਮਣੇ ਆਉਂਦਾ, ਇਹਦੀ ਵੀ ਡੂੰਘਾਈ ਨਾਲ ਜਾਂਚ ਕੀਤੀ ਜਾਏਗੀ।
ਸਰ, ਪਹਿਲਾਂ ਵੀ ਕੋਈ ਹੈ ਮਾਮਲਾ ਦਰਜ ਇਹ 'ਤੇ ਕੋਈ ਬੰਦੇ ਦਾ?
ਫਿਲਹਾਲ ਤਾਂ ਹਾਲੇ ਕੋਈ ਸਾਹਮਣੇ ਇਹੋ ਜਿਹੀ ਚੀਜ਼ ਨਹੀਂ ਆਈ।
ਕੋਈ ਪਹਿਲਾਂ ਵਾਰਦਾਤ ਕੋਈ?
ਹਾਂ, ਇੱਕ ਹੋਈ ਹੈ ਵਾਰਦਾਤ ਇਸੇ ਖਰੜ ਦੇ ਇਲਾਕੇ ਦੇ ਵਿੱਚ 9 ਤਰੀਕ ਦੀ, ਜਿਹਦੇ ਵਿੱਚ ਇਹਨੇ ਕਿਸੇ ਔਰਤ ਦਾ ਪਰਸ ਛੀਨ ਲਿਆ ਸੀਗਾ। ਉਹਦੇ ਵਿੱਚ ਉਹਦਾ ਮੋਬਾਈਲ ਵਗੈਰਾ ਵੀ ਸੀਗਾ। ਇਹ ਕੱਲ੍ਹ ਇਹਨੂੰ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲਵਾਂਗੇ। ਫਰਦਰ ਰਿਮਾਂਡ ਅਸੀਂ ਫਿਰ ਡੂੰਘਾਈ ਨਾਲ ਤਫਤੀਸ਼ ਕਰਕੇ ਜੋ ਵੀ ਸਾਹਮਣੇ ਹੋਏਗਾ ਉਹਦੇ ਅਕੋਰਡਿੰਗ ਕਰਾਂਗੇ।
ਹੈ ਕਿੱਥੋਂ ਦਾ ਰਹਿਣ ਵਾਲਾ ਜੀ ਇਹ?
ਇਹ ਪਿੱਛੇ ਤੋਂ ਯੂਪੀ ਦਾ ਰਹਿਣ ਵਾਲਾ ਤੇ ਹੁਣ ਹਾਲ ਵਾਸੀ ਇਹ ਦੇਸੂ ਮਾਜਰੇ ਰਹਿ ਰਿਹਾ।